ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਹੈ ਗੁਰਬਾਣੀ ਵਿੱਚ ਹੁਕਮ ਦਾ ਸੰਕਲਪ। ਗੁਰਬਾਣੀ ਵਿੱਚ ਹੁਕਮ ਦਾ ਅਰਥ ਹੈ ਇਸ ਸ੍ਰਿਸ਼ਟੀ ਵਿੱਚ ਚੱਲਦਾ ਉਹ ਸਾਂਝਾ ਨਿਯਮ, ਜੋ ਨਿਯਮ ਰੇਤ ਦੇ ਇੱਕ ਕਿਣਕੇ ਤੋਂ ਲੈ ਕੇ ਧਰਤੀ, ਸੂਰਜ, ਚੰਨ, ਤਾਰੇ, ਸਾਰੇ ਬ੍ਰਹਿਮੰਡ ਉੱਤੇ ਲਾਗੂ ਹੈ। ਜਿਸ ਨਿਯਮ ਵਿੱਚ ਸਭ ਜੀਵ ਜੰਤੂ, ਸਾਰੀ ਸ੍ਰਿਸ਼ਟੀ ਬੱਝੀ ਹੋਈ ਹੈ। ਸ੍ਰਿਸ਼ਟੀ ਦੇ ਇਸ ਨਿਯਮ ਨੂੰ ਧਰਮ ਕਹਿ ਲਈਏ, ਮਰਿਆਦਾ ਕਹਿ ਲਈਏ ਜਾਂ ਹੁਕਮ ਕਹਿ ਲਈਏ, ਇੱਕੋ ਗੱਲ ਹੈ। ਕਿਸੇ ਅਦਿੱਖ ਸ਼ਕਤੀ ਦਾ ਇਹ ਹੁਕਮ, ਕਿਸੇ ਅਦਿੱਖ ਸ਼ਕਤੀ ਦਾ ਇਹ ਕੁੰਡਾ ਸਾਡੇ ਸਭ ਦੇ ਸਿਰ ਉੱਤੇ ਹੈ। ਅਸੀਂ ਕਦੇ ਵੀ ਇਸ ਸ਼ਕਤੀ ਦੇ ਹੁਕਮ ਤੋਂ ਭੱਜ ਨਹੀਂ ਸਕਦੇ। ਦੁਨੀਆ ਵਿੱਚ ਇਸ ਸ਼ਕਤੀ ਦੇ ਅਨੇਕਾਂ ਨਾਮ ਰੱਖੇ ਗਏ ਹਨ। ਕੋਈ ਇਸ ਸ਼ਕਤੀ ਨੂੰ ਪਰਮਾਤਮਾ ਕਹਿੰਦਾ ਹੈ, ਕੋਈ ਇਸ ਨੂੰ ਅੱਲਾ ਕਹਿੰਦਾ ਹੈ, ਕੋਈ ਇਸ ਸ਼ਕਤੀ ਨੂੰ ਰਾਮ ਕਹਿੰਦਾ ਹੈ, ਕੋਈ ਇਸ ਨੂੰ ਕੋਈ ਹੋਰ ਨਾਮ ਦਿੰਦਾ ਹੈ। ਪਰਮਾਤਮਾ ਦਾ ਅਰਥ ਹੈ ਸ੍ਰਿਸ਼ਟੀ ਦਾ ਉਹ ਕੇਂਦਰ, ਸਭ ਕੁਝ ਜਿਸ ਦੇ ਹੱਥ ਵਿੱਚ ਹੈ, ਸਭ ਕੁਝ ਜਿਸ ਦੇ ਕੰਟਰੋਲ ਵਿੱਚ ਹੈ, ਸਭ ਕੁਝ ਜਿਸ ਦੇ ਹੁਕਮ ਵਿੱਚ ਹੈ। ਭਾਵੇਂ ਸਾਰੀ ਸ੍ਰਿਸ਼ਟੀ ਕਿਸੇ ਖਾਸ ਹੁਕਮ ਵਿੱਚ ਬੱਝ ਕੇ ਚੱਲ ਰਹੀ ਹੈ, ਕੋਈ ਵੀ ਉਸ ਦੇ ਹੁਕਮ ਤੋਂ ਬਾਹਰ ਨਹੀਂ ਹੈ ਅਤੇ ਨਾ ਹੀ ਉਸ ਦੇ ਹੁਕਮ ਵਿੱਚੋਂ ਕੋਈ ਬਾਹਰ ਹੋ ਸਕਦਾ ਹੈ। ਫਿਰ ਵੀ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਮਨੁੱਖ ਨੂੰ ਪਰਮਾਤਮਾ ਦੇ ਹੁਕਮ ਵਿੱਚ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਦੀ ਸਿੱਖਿਆ ਕਿਉਂ ਦਿੱਤੀ ਹੈ? ਕਿਉਂਕਿ ਸਾਰੀ ਸ੍ਰਿਸ਼ਟੀ ਸਹਿਜ ਸੁਭਾਅ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਹੀ ਹੈ। ਮਨੁੱਖ ਨੂੰ ਛੱਡ ਕੇ ਬਾਕੀ ਸਭ ਕੋਲ ਇੰਨੀ ਚੇਤਨਾ, ਇੰਨੀ ਬੁੱਧ ਨਹੀਂ ਕਿ ਉਹ ਪਰਮਾਤਮਾ ਦੇ ਹੁਕਮ ਨੂੰ ਸਮਝ ਸਕਣ ਜਾਂ ਪਰਮਾਤਮਾ ਦੇ ਹੁਕਮ ਤੋਂ ਭਟਕ ਸਕਣ। ਜਿਵੇਂ ਪਸ਼ੂ, ਪੰਛੀ ਅਤੇ ਸ੍ਰਿਸ਼ਟੀ ਦੇ ਹੋਰ ਜੀਵ ਜੰਤੂਆਂ ਨੂੰ ਪਰਮਾਤਮਾ ਨੇ ਆਪਣੇ ਹੁਕਮ ਵਿੱਚ ਜੀਵਨ ਦਿੱਤਾ ਹੈ, ਉਹ ਸਾਰੇ ਉਸੇ ਤਰ੍ਹਾਂ ਹੀ ਜੀਵਨ ਜਿਉਂ ਰਹੇ ਹਨ। ਪਰ ਮਨੁੱਖ ਇੱਕ ਐਸਾ ਜੀਵ ਹੈ ਮਨੁੱਖ ਕੋਲ ਐਸੀ ਬੁੱਧ ਹੈ ਕਿ ਮਨੁੱਖ ਪਰਮਾਤਮਾ ਦੇ ਹੁਕਮ ਤੋਂ ਭਟਕ ਸਕਦਾ ਹੈ, ਮਨੁੱਖ ਪਰਮਾਤਮਾ ਦੇ ਹੁਕਮ ਨਾਲ ਲੜ ਸਕਦਾ ਹੈ, ਮਨੁੱਖ ਪਰਮਾਤਮਾ ਦੇ ਹੁਕਮ ਵੱਲ ਪਿੱਠ ਕਰ ਸਕਦਾ ਹੈ। ਧਰਤੀ ਉੱਤੇ ਹੁੰਦੇ ਸਾਰੇ ਫਸਾਦ, ਸਾਰੇ ਝਗੜੇ ਮਨੁੱਖ ਦੀ ਪਰਮਾਤਮਾ ਵੱਲ ਪਿੱਠ ਦੇ ਕਾਰਨ ਹਨ। ਜੇਕਰ ਮਨੁੱਖ ਧਰਮ ਵਿੱਚ ਹੁੰਦਾ, ਜੇਕਰ ਮਨੁੱਖ ਮਰਿਆਦਾ ਵਿੱਚ ਹੁੰਦਾ, ਜੇਕਰ ਮਨੁੱਖ ਪਰਮਾਤਮਾ ਦੇ ਹੁਕਮ ਵਿੱਚ ਰਹਿੰਦਾ, ਤਾਂ ਫਿਰ ਇੰਨੇ ਹਥਿਆਰ, ਇੰਨੀਆਂ ਫੌਜਾਂ ਦੀ ਕੀ ਲੋੜ ਸੀ? ਇਸ ਦਾ ਮਤਲਬ ਹੈ ਕਿ ਮਨੁੱਖ ਪਰਮਾਤਮਾ ਦੇ ਹੁਕਮ ਵਿੱਚ ਨਹੀਂ। ਇਸ ਦਾ ਕਾਰਨ ਇਹ ਹੈ ਕਿ ਮਨੁੱਖ ਨੂੰ ਕੁਦਰਤ ਵਿੱਚੋਂ ਜੋ ਜੋ ਰਿਜ਼ਕ ਮਿਲਿਆ ਹੈ, ਮਨੁੱਖ ਉਸ ਉੱਤੇ ਰਾਜ਼ੀ ਨਹੀਂ। ਮਨੁੱਖ ਦੂਜੇ ਦੇ ਹੱਕ ਨੂੰ ਹੱਕ ਨਹੀਂ ਸਮਝਦਾ। ਮਨੁੱਖ ਸਭ ਕਾਸੇ ਉੱਤੇ ਆਪਣਾ ਹੱਕ ਥੋਪਣਾ ਚਾਹੁੰਦਾ ਹੈ, ਕਬਜ਼ਾ ਕਰਨਾ ਚਾਹੁੰਦਾ ਹੈ। ਮਨੁੱਖ ਹਰ ਦੂਜੇ ਮਨੁੱਖ ਉੱਤੇ ਹੁਕਮਰਾਨ ਹੋਣਾ ਚਾਹੁੰਦਾ ਹੈ। ਦੂਜੇ ਦੇ ਹੱਕ ਨੂੰ ਹੱਕ ਨਾ ਸਮਝਣਾ ਪਰਮਾਤਮਾ ਦੇ ਹੁਕਮ ਵੱਲ ਪਿੱਠ ਹੈ। ਪਰਮਾਤਮਾ ਦੇ ਹੁਕਮ ਨਾਲ ਲੜਨ ਦਾ ਅਰਥ ਹੈ ਜਿਵੇਂ ਕੋਈ ਮਨੁੱਖ ਨਦੀ ਵਿੱਚ ਪਾਣੀ ਦੇ ਵਹਾਅ ਦੇ ਉਲਟ ਤੈਰਨ ਦੀ ਕੋਸ਼ਿਸ਼ ਕਰੇ, ਜਿਵੇਂ ਕੋਈ ਮਨੁੱਖ ਚੱਲਦੀ ਹੋਈ ਹਨੇਰੀ ਦੇ ਉਲਟ ਦਿਸ਼ਾ ਵੱਲ ਜਾਣਾ ਚਾਹੇ। ਪਰਮਾਤਮਾ ਦੇ ਹੁਕਮ ਦੇ ਉਲਟ, ਪਰਮਾਤਮਾ ਦੇ ਨਿਯਮ ਦੇ ਉਲਟ ਚੱਲਣ ਲਈ ਬੇਲੋੜਾ, ਜ਼ਰੂਰਤ ਤੋਂ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਹੈ। ਪਹਿਲੀ ਗੱਲ ਕਿ ਇਸ ਬੇਲੋੜੇ ਸੰਘਰਸ਼ ਦੇ ਕਾਰਨ ਹੀ ਮਨੁੱਖ ਦੇ ਅੰਦਰ ਚਿੰਤਾ ਹੈ, ਦੁੱਖ ਹੈ, ਮਨੁੱਖ ਦੇ ਅੰਦਰ ਖਿਝ ਹੈ, ਤਲਖੀ ਹੈ। ਇੱਥੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਫਿਰ ਸਾਨੂੰ ਆਪਣੇ ਜੀਵਨ ਵਿੱਚ ਸੰਘਰਸ਼ ਨਹੀਂ ਕਰਨਾ ਚਾਹੀਦਾ? ਨਹੀਂ, ਐਸਾ ਨਹੀਂ। ਸਾਨੂੰ ਸੰਘਰਸ਼ ਕਰਨਾ ਚਾਹੀਦਾ ਹੈ, ਪਰ ਉਹ ਸੰਘਰਸ਼ ਮਨੁੱਖ ਦੀ ਪੂਰਨ ਹੋਸ਼ ਵਿੱਚੋਂ ਹੋਣਾ ਚਾਹੀਦਾ ਹੈ। ਬੇਹੋਸ਼ੀ ਵਿੱਚ ਕੀਤਾ ਗਿਆ ਕਰਮ, ਬੇਹੋਸ਼ੀ ਵਿੱਚ ਕੀਤਾ ਗਿਆ ਸੰਘਰਸ਼ ਬੇਲੋੜਾ ਸੰਘਰਸ਼ ਹੈ। ਇਹ ਬੇਲੋੜਾ ਸੰਘਰਸ਼, ਇਹ ਹੁਕਮ ਦੇ ਉਲਟ ਸੰਘਰਸ਼ ਮਨੁੱਖ ਨੂੰ ਚਿੰਤਾ ਵਿੱਚ ਲੈ ਜਾਏਗਾ। ਪਰ ਹਰ ਮਨੁੱਖ ਇਹ ਬੇਲੋੜਾ ਸੰਘਰਸ਼, ਬੇਹੋਸ਼ੀ ਵਿੱਚ ਸੰਘਰਸ਼ ਕਰ ਰਿਹਾ ਹੈ, ਕਿਉਂਕਿ ਮਨੁੱਖ ਨੂੰ ਜੋ ਰਿਜ਼ਕ ਪਰਮਾਤਮਾ ਵੱਲੋਂ ਸਹਿਜ ਸੁਭਾਅ ਮਿਲਿਆ ਹੈ, ਮਨੁੱਖ ਉਸ ਰਿਜ਼ਕ ਉੱਤੇ ਰਾਜ਼ੀ ਨਹੀਂ, ਸੰਤੁਸ਼ਟ ਨਹੀਂ। ਮਨੁੱਖ ਦਾ ਮਨ ਉਸ ਤੋਂ ਕਿਤੇ ਬਹੁਤ ਜ਼ਿਆਦਾ ਮੰਗਦਾ ਹੈ। ਕਿਸੇ ਮਨੁੱਖ ਦੀ ਆਪਣੇ ਸਹਿਜ ਸੁਭਾਅ ਨੂੰ ਛੱਡ ਕੇ ਦੌੜੀ ਗਈ ਦੌੜ ਪਰਮਾਤਮਾ ਦੇ ਹੁਕਮ ਤੋਂ ਭਟਕਣ ਹੈ।
ਭਟਕ ਜਾਣਾ ਹੈ। ਫਿਰ ਕਿਸੇ ਮਨੁੱਖ ਦਾ ਪਰਮਾਤਮਾ ਦੇ ਹੁਕਮ ਤੋਂ ਭਟਕ ਜਾਣ ਦਾ ਨੁਕਸਾਨ ਕੀ ਹੈ? ਪਰਮਾਤਮਾ ਦੇ ਹੁਕਮ ਤੋਂ ਭਟਕ ਕੇ ਕੀਤਾ ਗਿਆ ਸੰਘਰਸ਼, ਬੇਹੋਸ਼ੀ ਵਿੱਚ ਕੀਤਾ ਗਿਆ ਸੰਘਰਸ਼ ਮਨੁੱਖ ਦੀ ਆਪਣੀ ਨਿੱਜਤਾ ਗਵਾ ਦਿੰਦਾ ਹੈ। ਮਨੁੱਖ ਆਪਣਾ ਆਪ, ਮਨੁੱਖ ਆਪਣਾ ਆਤਮ ਗਵਾ ਲੈਂਦਾ ਹੈ। ਮਨੁੱਖ ਦੇ ਕੋਲ ਪਰਮਾਤਮਾ ਦੀ ਦਿੱਤੀ ਇੱਕ ਐਸੀ ਸੰਪਤੀ ਹੈ ਜੋ ਅਨਮੋਲ ਸੰਪਤੀ ਹੈ, ਜੋ ਕਿਤੋਂ ਖਰੀਦੀ ਨਹੀਂ ਜਾ ਸਕਦੀ, ਜੋ ਸੰਪਤੀ ਮਨੁੱਖ ਨੂੰ ਪੂਰਨ ਤ੍ਰਿਪਤੀ ਬਖਸ਼ ਦਿੰਦੀ ਹੈ। ਮਨੁੱਖ ਦੇ ਸਹਿਜ ਸੁਭਾਅ ਵਿੱਚ ਇੱਕ ਐਸਾ ਧਨ ਹੈ ਜਿਹੜਾ ਧਨ ਮਨੁੱਖ ਨੂੰ ਸ੍ਰਿਸ਼ਟੀ ਦੀ ਜਗਦੀ ਜੋਤ ਵਿੱਚ ਆਪ ਇੱਕ ਜੋਤ ਹੋਣ ਦਾ ਅਹਿਸਾਸ ਕਰਵਾ ਦਿੰਦਾ ਹੈ। ਉਸ ਧਨ ਨੂੰ, ਉਸ ਸੰਪਤੀ ਨੂੰ ਅਸੀਂ ਸਾਚਾ ਧਨ ਆਖ ਲਈਏ, ਮਨੁੱਖ ਦੀ ਆਪਣੀ ਆਤਮਾ ਆਖ ਲਈਏ ਜਾਂ ਮਨੁੱਖ ਦੀ ਰੂਹਾਨੀਅਤ ਆਖ ਲਈਏ। ਰੂਹਾਨੀਅਤ ਤੋਂ ਬਗੈਰ ਮਨੁੱਖ ਮਨੁੱਖ ਨਹੀਂ। ਰੂਹਾਨੀਅਤ ਤੋਂ ਬਗੈਰ ਮਨੁੱਖ ਇੱਕ ਮਸ਼ੀਨ ਵਰਗਾ ਹੈ। ਫਿਰ ਇਹ ਮਸ਼ੀਨ ਵਰਗਾ ਮਨੁੱਖ ਇਸ ਦੁਨੀਆ ਵਿੱਚ ਭਾਵੇਂ ਕਿੰਨਾ ਹੀ ਸੰਸਾਰੀ ਧਨ ਇਕੱਠਾ ਕਰ ਲਵੇ, ਇਹ ਸੰਸਾਰੀ ਧਨ ਮਨੁੱਖ ਨੂੰ ਆਪਣੇ ਆਪੇ ਦੀ ਤਸੱਲੀ ਨਹੀਂ ਕਰਵਾ ਸਕਦਾ, ਮਨੁੱਖ ਨੂੰ ਅਪਾਰ ਸ਼ਾਂਤੀ ਨਹੀਂ ਦੇ ਸਕਦਾ। ਮਨੁੱਖ ਨੂੰ ਜੇਕਰ ਆਪਣੀ ਪੂਰਨਤਾ ਦਾ ਅਹਿਸਾਸ ਹੋਵੇਗਾ ਤਾਂ ਪਰਮਾਤਮਾ ਦੇ ਹੁਕਮ ਵਿੱਚ, ਆਪਣੀ ਪੂਰਨ ਹੋਸ਼ ਵਿੱਚ, ਆਪਣੀ ਆਤਮਾ ਵਿੱਚੋਂ ਹੋਵੇਗਾ। ਇਸ ਲਈ ਗੁਰੂ ਸਾਹਿਬ ਆਪਣੇ ਸਿੱਖ ਨੂੰ ਰੂਹਾਨੀ ਮਾਰਗ, ਰੱਬੀ ਰਾਹ ਤੇ ਚੱਲਣ ਲੱਗਿਆਂ ਹੁਕਮ ਨੂੰ ਸਮਝਣ ਦੀ ਸਿੱਖਿਆ ਦਿੰਦੇ ਹਨ। ਇਸੇ ਲਈ ਗੁਰੂ ਸਾਹਿਬ ਆਪਣੇ ਸਿੱਖ ਨੂੰ ਉਸ ਦੇ ਅੰਦਰੋਂ ਪਰਮਾਤਮਾ, ਰੂਹਾਨੀਅਤ, ਸਾਚਾ ਧਨ ਕਮਾਉਣ ਲਈ ਸਭ ਤੋਂ ਪਹਿਲਾਂ ਹੁਕਮ ਵਿੱਚ, ਮਰਿਆਦਾ ਵਿੱਚ ਬੱਝ ਜਾਣ ਦੀ ਸਿੱਖਿਆ ਦਿੰਦੇ ਹਨ। ਭਾਵੇਂ ਮਨੁੱਖ ਉਸ ਪਰਮ ਹੁਕਮ ਤੋਂ ਦੂਰ ਨਹੀਂ ਜਾ ਸਕਦਾ, ਕਿਉਂਕਿ ਪਰਮਾਤਮਾ ਦਾ ਹੁਕਮ ਹਰ ਪ੍ਰਾਣੀ ਦੇ ਸਾਹ ਤੋਂ ਵੀ ਨੇੜੇ ਹੈ, ਪਰ ਹੁਕਮ ਦੀ ਬੇਸਮਝੀ ਕਰਕੇ, ਹੁਕਮ ਨੂੰ ਅਣਗੌਲਿਆਂ ਕਰਕੇ ਮਨੁੱਖ ਪਰਮਾਤਮਾ ਦੇ ਹੁਕਮ ਵਿੱਚ ਮਿਲੇ ਇਸ ਜੀਵਨ ਦੇ ਅੰਮ੍ਰਿਤ ਰਸ ਨੂੰ ਨਹੀਂ ਜਾਣ ਸਕੇਗਾ। ਪਰਮਾਤਮਾ ਦੇ ਹੁਕਮ ਨੂੰ ਅਣਗੌਲਿਆਂ ਕਰਕੇ ਕੋਈ ਮਨੁੱਖ ਜੀਵਨ ਦੇ ਗਹਿਰੇ ਸੋਝ ਸਵਾਦ ਨੂੰ ਨਹੀਂ ਮਾਣ ਸਕੇਗਾ। ਪਰਮਾਤਮਾ ਦੇ ਹੁਕਮ ਨੂੰ ਸਮਝਣ ਤੋਂ ਬਗੈਰ ਮਨੁੱਖ ਨੂੰ ਆਪਣੀ ਅਸਲ ਸੰਪਤੀ ਦੀ ਸਮਝ ਹੀ ਨਹੀਂ ਪਵੇਗੀ। ਇਸੇ ਲਈ ਗੁਰਬਾਣੀ ਮਨੁੱਖ ਨੂੰ ਪੈਰ ਪੈਰ ਉੱਤੇ ਹੁਕਮ ਵਿੱਚ, ਰਜ਼ਾ ਵਿੱਚ ਰਹਿਣ ਦੀ ਸਿੱਖਿਆ ਦਿੰਦੀ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜ਼ਾਈ।
ਮੇਰੇ ਵੱਲੋਂ ਮੇਰੇ ਸਰੋਤਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ ਅਤੇ subscribe ਜ਼ਰੂਰ ਕਰੋ, ਤਾਂ ਕਿ ਮੇਰੇ ਵਿੱਚ ਇਹ ਹੌਸਲਾ ਹੋਰ ਵੱਧ ਸਕੇ, ਮੈਂ ਵਧੀਆ ਤਰੀਕੇ ਨਾਲ ਆਤਮ ਮਾਰਗ ਦੀਆਂ ਗਹਿਰੀਆਂ ਗੱਲਾਂ ਦੀ ਖੋਜ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।